ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਮੋਗੇ ਤੋਂ ਦੋਸਤੋ ਬਰਨਾਲੇ ਵੱਲ ਨੂੰ ਜਾਂਦੇ ਆ ਤਾਂ ਉਸ ਹਾਈਵੇ ਤੋਂ ਵੀ ਸੜਕ ਨਿਹਾਲ ਸਿੰਘ ਵਾਲੇ ਵੱਲ ਆਉਂਦੀ ਹੈ। ਵੈਸੇ ਇਹਦੇ ਆਸ-ਪਾਸ ਦੇ ਪਿੰਡ ਇਹਦੇ ਨੇੜੇ ਭਾਗੀ ਕੇ ਹੈ, ਦੂਜੇ ਪਾਸੇ ਆਦਮਪੁਰਾ, ਜੇ ਸਲਾਬਤਪੁਰਾ ਸਾਈਡ ਤੋਂ, ਬਠਿੰਡਾ ਸਾਈਡ ਤੋਂ ਤੁਸੀਂ ਆਉਣੇ ਆ ਤਾਂ ਇਹ ਪਿੰਡ ਆਉਂਦੇ ਆ। ਬਾਈ ਕਾਲੇ ਦੇ ਘਰੇ ਵੀਡੀਓ ਬਣਾ ਰਹੇ ਆ ਤੇ ਵੈਸੇ ਤੁਸੀਂ ਜ਼ਿਆਦਾਤਰ ਇੱਥੋਂ ਗਾਵਾਂ ਦੀਆਂ ਵੀਡੀਓ ਦੇਖਦੇ ਆ ਤੇ ਗਾਵਾਂ ਵਾਲੇ ਪਾਸੇ ਹਮੇਸ਼ਾ ਇਹ ਗੱਲ ਐਡ ਕਰੀਦੀ ਹੈ ਵੀ ਜਿਹੜੇ ਨਗ ਮੇਰੇ ਚੈਨਲ ਤੇ ਗਾਵਾਂ ਵਾਲੇ ਪਾਸੋਂ ਇਹਨਾਂ ਕੋਲੋਂ ਵਿਕਰੀ ਵਾਲੇ ਤੁਹਾਨੂੰ ਦਿਖਾਈ ਦੇ ਆ, ਸ਼ਾਇਦ ਹੀ ਕਿਤੋਂ ਹੋਰ ਆਪਾਂ ਇਸ ਲੈਵਲ ਦੀਆਂ ਗਾਵਾਂ ਦਿਖਾਉਂਦੇ ਹੋਈਏ, ਕਿਉਂਕਿ ਹਮੇਸ਼ਾ ਹੀ ਚੰਗੇ ਪਸ਼ੂ ਇੱਥੇ ਵਿਕਰੀ ਵਾਲੇ ਆਉਂਦੇ ਰਹਿੰਦੇ ਗਾਵਾਂ ਦੇ ਵਿੱਚ। ਪਰ ਅੱਜ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਹੈ ਇਸ ਵੀਡੀਓ ਦੇ ਵਿੱਚ, ਇੱਕ ਨਗੀਨਾ ਦੋਸਤੋ ਮੁਰ੍ਹਾ ਨਸਲ, ਢਾਂਚਾ ਇੰਨਾ ਕੁ ਪਿਆਰਾ ਵੀ ਜਿਹੜੇ ਵੀਰ ਮੱਝਾਂ ਨੂੰ ਪਸੰਦ ਕਰਦੇ ਆ ਉਹਨੂੰ ਸਾਰਿਆਂ ਨੂੰ ਇਹ ਸੋਹਣੀ ਲੱਗਣੀ ਹੈ ਮੱਝ। ਵੱਖਰੀ ਬਣਾਵਟ, ਵੱਖਰੀ ਕੋਲੋਂ ਆ ਕੇ ਦੇਖੋਗੇ ਤਾਂ ਵੀ ਦਿਸੂਗੀ ਤੇ ਵੀਡੀਓ 'ਚ ਵੀ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਹੈ। ਫਿਕਸ ਜੇ ਹਵਾਨੇ ਦੀ ਇਹ ਝੋਟੀ ਦੋਸਤੋ ਚੰਗੇ ਰਿਕਾਰਡ ਦੀ ਹੈ। ਆਪਾਂ ਡਿਟੇਲ ਪੁੱਛਾਂਗੇ, ਨਾਲ ਤੋਰਾਂਗੇ। ਉਮੀਦ ਹੈ ਤੁਹਾਨੂੰ ਜਚੂਗੀ, ਪਸੰਦ ਆਊਗੀ। ਘਰ ਦਾ ਸ਼ਿੰਗਾਰ ਕਿਸੇ ਇੱਕ ਵੀਰ ਦੇ ਘਰ ਦਾ ਇਹਨੇ ਬਣਨਾ ਜਿੱਥੋਂ ਦਾ ਇਹਦਾ ਅੰਜਲ ਲਿਖਿਆ ਹੋਇਆ, ਪਰ ਬਾਕੀ ਵੀਰ ਜਿਹੜੇ ਮੱਝਾਂ ਨੂੰ ਪਸੰਦ ਕਰਦੇ ਆ ਉਹ ਇਸ ਵੀਡੀਓ ਨੂੰ ਦੇਖ ਕੇ ਨਜ਼ਾਰਾ ਜ਼ਰੂਰ ਉਹਨਾਂ ਨੂੰ ਆਊਗਾ, ਕਿਉਂਕਿ ਸ਼ੌਕੀਨ ਬੰਦਾ ਜਿਹੜਾ ਠਰਕੀ ਹੈ ਚੰਗੇ ਪਸ਼ੂਆਂ ਦਾ, ਉਹਨੂੰ ਸੋਹਣਾ ਪਸ਼ੂ ਬਹੁਤ ਵਧੀਆ ਹੀ ਲੱਗਦਾ। ਥਣਾਂ ਦਾ ਸਾਈਜ਼ ਤੁਸੀਂ ਸ਼ੁਰੂਆਤ 'ਚ ਹੀ ਦੇਖੋ, ਕੱਲਾ ਕੱਲਾ ਥਣ ਨਿਖੜਵਾ, ਅਗਾੜੀ ਨੋਟ ਕਰਿਓ ਦੋਸਤੋ ਕਿੰਨੀ ਕੁ ਚੰਗੀ ਹੈ। ਬਾਕੀ ਇਹਦੇ ਦੁੱਧ ਦਾ ਰਿਕਾਰਡ ਬੜਾ ਚੰਗਾ। ਆਓ ਡਿਟੇਲ ਪੁੱਛੀਏ। ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਇਹਦੀ ਵੀਡੀਓ ਤੋਂ ਬਾਅਦ 'ਚ ਇੱਕ ਵੀਡੀਓ ਹੋਰ ਬਣੂਗੀ ਜਿਹਦੇ 'ਚ ਕੱਲੀਆਂ ਗਾਵਾਂ ਦਿਖਾਵਾਂਗੇ। ਇਧਰ ਵਹਿੜਾਂ ਤਿੰਨ ਖੜੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਉਹਦੀ ਤੁਸੀਂ ਵੇਟ ਕਰ ਲਿਓ ਜੇ। ਤੇ ਬਾਕੀ ਮੱਝ ਜਿਹਨੂੰ ਪਸੰਦ ਆਊਗੀ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ। ਉਹ ਮਿਲ ਗਏ ਬਾਈ ਨੂੰ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਮੈਂ ਇਹ ਸਮਝਦਾ ਵੀ ਗਾਵਾਂ ਜਿਨ੍ਹਾਂ ਨੂੰ ਵਧੀਆ ਲੱਗਦੀਆਂ ਉਹਨਾਂ ਦਾ ਤਾਂ ਆਪਾਂ ਚਿੱਤ ਖੁਸ਼ ਬੜੇ ਵਾਰ ਕੀਤਾ ਹਨਾ, ਅੱਜ ਮੱਝਾਂ ਵਾਲਿਆਂ ਦਾ ਮਨ ਵੀ ਖੁਸ਼ ਕਰਾਂਗੇ ਆਪਾਂ।
ਜੀ। ਜੀ ਬਾਈ ਜੀ।
ਅੱਛਾ ਬਾਈ, ਕੀ ਡਿਟੇਲ ਹੈ ਮੱਝ ਦੀ? ਕਿੰਨਵਾਂ ਸੂਆ ਸੂਣ ਲੱਗੀ ਹੈ, ਕਿੰਨੇ ਕੁ ਦਿਨ ਲੈ ਜੂਗੀ ਸੂਣ?
ਜਗਜੀਤ ਵੀਰੇ ਇਹ ਤੀਜਾ ਸੂਆ ਵਾ, ਠੀਕ ਆ।
ਹੂੰ ਹੂੰ
ਇਸ ਵਾਰ 22 ਕਿਲੋ 700 ਗ੍ਰਾਮ ਦੂਜੇ ਸੂਏ ਦੁੱਧ ਦਿੱਤਾ ਇਹਨੇ।
ਠੀਕ ਹੈ।
ਆਪਣਾ ਖਾਸ ਭਰਾ ਐ ਮੰਨ ਕੇ ਚੱਲ ਵੀ ਤੂੰ ਆਪਣੀ ਘਰ ਵਾਲੀ ਗੱਲ ਜਿਹਦੇ ਮੈਂ ਕਰਦੀ ਆ, ਪਰ ਉਹ ਹਰਿਆਣਿਓਂ ਲੈ ਕੇ ਆਇਆ ਸੀ ਬਕਾਇਦਾ, ਆਪਣੇ ਕੋਲੇ ਹਰਿਆਣੇ ਦੀ ਵੀ ਵੀਡੀਓ ਆ, ਉਹਦੇ ਘਰ ਦੀ ਆਪਣੇ ਕੋਲੇ ਡੰਗ ਦੀ ਵੀ ਹੈਗੀ ਆ।
ਠੀਕ ਹੈ। ਹੂੰ ਠੀਕ
ਦੀਪਾ ਮੁੰਡਾ ਮੰਡ ਡੈਰੀ ਫਾਰਮ ਵਾਲਾ, ਜਗਦੀਪ ਜਗਰਾਉਂ ਬਾਂਸੀਪੁਰੇ ਵਾਲਾ, ਉਹਦੇ ਘਰ ਦੀ ਝੋਟੀ ਆ ਬਾਈ ਇਹ, ਠੀਕ ਆ।
ਠੀਕ ਹੈ, ਬੰਸੀਪੁਰੇ ਪਿੰਡ ਵਾ। ਠੀਕ ਹੈ, ਉਸ ਬਾਈ ਕੋਲ ਆਈਏ। ਹੂੰ ਹੂੰ
ਉਹਨਾਂ ਤੋਂ ਆਪਾਂ ਲੈ ਕੇ ਆਂਦੀ ਆ।
ਠੀਕ ਹੈ,
ਜਾਣੀ ਮੰਨ ਕੇ ਚੱਲ ਵੀ ਤੂੰ ਉਹਦੀ ਮੰਨ ਕੇ ਉੱਥੇ ਖੜੀ ਜਾਂ ਇੱਥੇ ਖੜੀ ਇੱਕ ਬਰਾਬਰ ਗੱਲ ਆ, ਇੰਨਾ ਕੁ ਪਿਆਰ ਆਪਣਾ ਆਪਸਦਾਰੀ ਚ।
ਠੀਕ ਹੈ, ਠੀਕ ਹੈ। ਪਿੱਛੋਂ ਇਹ ਹਰਿਆਣੇ ਦੇ ਵਿੱਚੋਂ ਤੁਰੀ
ਪਿੱਛੋਂ ਇਹ ਹਰਿਆਣੇ ਦੀ ਆਪਣੇ ਕੋਲੇ ਬਕਾਇਦਾ ਵੀਡੀਓ ਵੀ ਆਪਾਂ ਵਿੱਚ ਆਪਾਂ ਨਾਲ ਲਿੰਕ ਤੁਹਾਨੂੰ ਸ਼ੇਅਰ ਕਰ ਦਾਂਗੇ।
ਆਪਾਂ, ਨਹੀਂ ਤੂੰ ਖੋਲੀ ਇਹਨੂੰ, ਆਪਾਂ ਵੀਡੀਓ ਨਾਲ ਦਿਖਾਈ ਦਿੰਨੇ ਆ।
ਹਾਂ ਬੱਬੂ ਦਈ ਫੋਨ।
ਸੋ ਦੋਸਤੋ ਵੀਡੀਓ ਤੁਹਾਨੂੰ ਨਾਲ ਚੱਲਦੀ ਦਿਖਾ ਦਿੰਦੇ ਆ। ਹਰਿਆਣੇ ਦੇ ਵਿੱਚੋਂ ਝੋਟੀ ਤੁਰੀ ਸੀ ਉਹਨੇ, ਤੁਸੀਂ ਇਹਦੀ ਕਬਹਿਣੀ ਵਾਲੇ ਪਾਸਿਓਂ ਅਗਾੜੀ ਤੇ ਹਵਾਨਾ ਨੋਟ ਕਰੋ, ਜਿੱਧਰੋਂ ਮਰਜ਼ੀ ਦੇਖ ਲਓ ਜੇ, ਕੱਲਾ ਕੱਲਾ ਥਣ, ਬੜਾ ਸੋਹਣਾ ਸਾਈਜ਼ ਹੈ। ਮੈਂ ਆਫ ਕੈਮਰਾ ਜਦੋਂ ਬਾਈ ਨਾਲ ਗੱਲ ਕਰਦਾ ਸੀ ਤੇ ਮੈਂ ਕਿਹਾ ਮੇਲਾ ਹੈ ਨਹੀਂ ਨੇੜ, ਲੱਗਦਾ ਇਹ ਸੀਗਾ ਵੀ ਜੇ ਮੇਲੇ 'ਚ ਖੜੀ ਹੋਵੇ ਤਾਂ ਹੋ ਸਕਦਾ ਵੀ ਇਹ ਵੀ ਕਰਮ ਵਾਲੀ ਕੋਈ ਨਾ ਕੋਈ ਸਨਮਾਨ ਚਿੰਨ੍ਹ ਜ਼ਰੂਰ ਲੈ ਕੇ ਆਵੇ। ਸੋ ਦੋਸਤੋ, ਇਹ ਵੀਡੀਓ ਇਹਦੀ ਉੱਥੋਂ ਦੀ ਦੇਖ ਲਓ, ਜਦੋਂ ਹਰਿਆਣੇ ਦੇ ਵਿੱਚੋਂ ਇਹ ਪਸ਼ੂ ਪਾਲਕ ਮੰਚ ਵਾਲੇ ਵੀਰ ਨੇ ਵੀਡੀਓ ਬਣਾਈ ਸੀਗੀ ਜਦੋਂ ਇਹ ਵਿਕਰੀ ਵਾਸਤੇ ਆਈ ਹੈ, ਠੀਕ ਹੈ।
ਜਦੋਂ ਦੀਪੇ ਦੇ ਘਰ ਆਈ ਹੈ ਇਹ ਪਿਛਲੀ ਵਾਰੀ।
ਇਹ ਦੀਪੇ ਬਾਈ ਕੋਲੋਂ ਆਈ ਹੈ।
ਹਾਂ, ਇਹ ਸੂ ਕੇ ਹਟੀ ਸੀਗੀ ਉਦੋਂ।
ਓਕੇ,
ਆਪਾਂ ਡੰਗ ਦੀ ਵੀ ਵੀਡੀਓ ਦੀਪੇ ਦੇ ਘਰ ਦੀ ਵੀ ਦਿਖਾ ਦਿੰਨੇ ਆ।
ਠੀਕ ਹੈ।
ਜਾਣੀ ਮੰਨ ਕੇ ਚਲੋ ਉਹ ਤਾਂ ਕਹਿੰਦੇ 24-25 ਕਿਲੋ ਜਗਜੀਤ ਦੁੱਧ।
ਇਸ ਵੀਡੀਓ 'ਚ ਤਾਂ ਇਹ ਬੋਲਿਆ ਉਹਨਾਂ ਨੇ, ਹੈ ਨਾ, 23-24 ਕਿਲੋ ਦੁੱਧ।
ਹਾਂਜੀ ਬਾਈ ਜੀ, 24-25 ਕਿਲੋ ਦੁੱਧ, ਇਹ ਚ ਮੁੱਲ ਰੇਟ ਵੀ ਬੋਲਿਆ ਵਾ, ਪੂਰਾ ਫੁੱਲ ਮੁੱਲ ਆ, ਕੋਈ ਇਹ ਨਹੀਂ ਹੈਗਾ ਵੀ ਉਹੀ ਆਏ।
ਠੀਕ ਹੈ, ਸਹੀ ਹੈ, ਸਹੀ ਹੈ।
ਬਹੁਤ ਜਾਣੀ ਜ਼ਿਆਦੇ ਦੀਪੇ ਨੇ 15 ਦਿਨ ਘੁੰਮ ਕੇ ਉੱਥੋਂ ਮੈਂ ਲੈ ਕੇ ਆਂਦੀ ਸੀਗੀ।
ਅੱਛਾ, ਇਹ ਬਾਈ ਦੇ ਘਰੇ ਕਿੰਨਾ ਦੁੱਧ ਦਿੱਤਾ ਦੀਪੇ ਬਾਈ ਕੋਲ?
ਦੀਪੇ ਦੇ ਘਰੇ 22,700 ਇਹਨੇ ਜਿਹੜਾ ਕੰਡੇ ਦੇ ਚੋਣ ਦਾ ਜਗਜੀਤ ਦੁੱਧ ਉਹ ਦਿੱਤਾ ਵਾ।
ਠੀਕ ਹੈ, ਠੀਕ ਹੈ,
ਤੈਨੂੰ ਮੈਂ ਟਾਈਮ ਤੋਂ ਟਾਈਮ ਦੀ ਹੁਣ ਦੀਪੇ ਦੇ ਘਰ ਦੀ ਵੀ ਆਪਾਂ ਵਿੱਚ ਮਾੜੀ ਦਿਖਾਈ ਦਿੰਨੇ ਆ।
ਠੀਕ ਹੈ। ਇਹ ਇੱਕ ਇਹ ਵੀ ਦੱਸ ਦਈਏ।
ਐ ਮੰਨ ਕੇ ਚੱਲੋ ਵੀ ਆਪਣਾ ਉਹਦੇ ਨਾਲ ਭਰਾਵਾਂ ਨਾਲੋਂ ਵੱਧ ਪਿਆਰ ਆ, ਕਿਸੇ ਵੀ ਮੁੱਲ ਚ ਆ ਵੇਖੋ।
ਸਹੀ ਹੈ।
ਨਹੀਂ ਆਮ ਬੰਦਾ ਹੁੰਦਾ ਕੋਈ ਦੱਸਦਾ ਨਹੀਂ ਅਗਲਾ ਨਾ ਕਿੱਥੋਂ ਲਿਆਂਦੀ ਹੈ ਕਿੱਥੋਂ ਨਹੀਂ। ਆਪਾਂ ਨੂੰ ਇਹ ਗੱਲ ਮੇਰਾ ਬੇਟਾ ਜਾਣੀ ਸਾਨੂੰ 100 ਚੋਂ 90% ਚਾਂਸ ਆਪਾਂ ਨੂੰ ਕੋਈ ਬਾਹਲਾ ਵੇਚਣ ਦੇ ਨਹੀਂ, ਜੇ ਕੋਈ ਮੁੱਲ ਮਿਲਿਆ ਤਾਂ ਵੇਚਣੀ ਆ, ਅਦਰਵਾਈਜ਼ ਆਪਾਂ ਚੁਆਈ ਲਾਈਵ ਵੀ ਕਰਾ ਦਾਂਗੇ ਦੀ।
ਠੀਕ ਹੈ। ਅੱਛਾ ਬਾਈ, ਇਹਦੇ ਅਗਾੜੀ ਜਿਹੜੀ ਹੈ ਕਾਲੇ ਬਾਈ ਕਿੰਨੀ ਕੁ ਦੱਸੀ ਹੈ ਅਗਲੇ ਸਮੇਂ ਚ ਦੁੱਧ ਕਿੰਨਾ?
ਜਗਜੀਤ ਤੂੰ ਮੰਨ ਕੇ ਚੱਲ ਆਪਣੇ ਮੁਤਾਬਕ 3.5 ਤੋਂ 4 ਕਿਲੋ ਦੀ ਇਹਦੀ ਗਾੜੀ ਨਿਕਲਣੀ ਚਾਹੀਦੀ ਨਾਰਮਲ।
ਠੀਕ ਹੈ ਬਾਬੂ, ਖੋਲੀ ਬਾਈ। ਠੀਕ,
ਇਧਰਲੇ ਪਾਸੋਂ ਵੀ ਕੈਮਰਾ ਮਾਰ ਕੇ ਦੇਖੋ, ਮਈਆਂ ਬਹੁਤ ਆਉਂਦੀਆਂ ਜਗਜੀਤ, ਪਤਾ ਨਹੀਂ ਕੀ ਗੱਲ ਆ, ਮੈਂ ਕੌਮ ਇੱਕ ਐਸੀ ਆ ਜਿਹਦੇ ਵਿੱਚ 90% ਆਸਾ ਪਾਸਾ ਮੈਂ ਲੈ ਜਾਂਦੀ ਆ।
ਸਹੀ ਹੈ।
ਕੋਈ ਬਹਿਣੀ ਦਾ ਇਹਨੂੰ ਪ੍ਰਮਾਤਮਾ ਨੂੰ ਰੰਗ ਢੰਗ ਲੱਗੇ ਵੇ ਆ। ਮੇਰੀ ਲਾਈਫ ਦੀ ਇਹ ਦੂਜੀ ਆ, ਮੈਂ ਦੁਨੀਆ ਤੇ ਦੇਖੀ ਬਹੁਤ ਆ, ਗਾਂ ਤਾਂ ਚਲੋ ਆਪਾਂ ਇੰਨੀ ਇੰਨੀ ਵੇਚਤੀ, ਪਰ ਜਿਹੜੇ ਅੰਗ ਇਹਨੂੰ ਲੱਗੇ ਵੇ ਆ ਨਹੀਂ ਲੱਗਦੇ।
ਸਹੀ,
ਐਡੀ ਕੀ ਕੰਬਲੀ ਆ ਜਗਜੀਤ ਇਹਨੂੰ
ਸਹੀ ਹੈ। ਸੋ ਪਿਓਰ ਮੁਰਾ ਤੇ ਇਹ ਇੱਕ ਇਦਾਂ ਦੀ ਬਿਊਟੀ ਹੈ ਵੀ ਤੁਹਾਡੀਆਂ ਅੱਖਾਂ ਜਿਹੜੀਆਂ ਉਹ ਉਹਨਾਂ ਨੂੰ ਸਵਾਦ ਦੇਊਗੀ ਬੇਸ਼ੱਕ।
ਸਵਾਦ ਹੋਊਗੀ, ਜਿਹੜਾ ਬੰਦਾ ਦੇਖਣ ਲੱਗ ਗਿਆ ਦਿਲ ਭਰ ਕੇ ਦੇਖ ਕੇ ਅਗਲਾ ਦਿਲ ਰੂਹ ਖੁਸ਼ ਹੋਊਗੀ, ਇਹ ਨਾ ਕਹੂ ਵੀ ਮੈਂ ਕਿੱਥੇ ਆਇਆ।
ਸਹੀ ਹੈ। ਕਾਲੇ ਪਰਲੇ ਪਾਸੇ ਹੋਈ ਬਈ, ਇਹਦੀ ਹਾਈਟ ਦਿਖਾਈਏ ਆਪਾਂ। ਸੋ ਦੋਸਤੋ, ਲੰਬਾਈ, ਧੌਣ ਦੀ ਲੰਬਾਈ, ਗਰਦਨ ਦੀ ਲੰਬਾਈ ਜ਼ਰੂਰ ਨੋਟ ਕਰਿਓ। ਦੂਜੀ ਗੱਲ, ਇਹਦਾ ਕੱਦ ਦੇਖ ਲਿਓ ਜੇ ਤੁਸੀਂ ਕਿੰਨਾ ਕੁ ਹੈ।
ਬੱਚੇ ਲੈਣ ਵਾਲਾ ਜਾਨਵਰ ਆ ਜਗਜੀਤ, ਅਗਲਾ ਕਹਿ ਦਿੰਦਾ ਐਡੀ ਲੈਂਥ ਲੰਬਾਈ ਗਰਦਨ ਐਡੀ ਆ ਜਿਵੇਂ ਕੱਟ ਕੇ ਲੱਗੀ ਹੁੰਦੀ।
ਸਹੀ, ਸਹੀ ਹੈ। ਘੁਮਾ ਦੇ ਬਈ ਬਾਬੂ।
ਤੇ ਹੁਣ ਚਾਂਸ ਦੇਖ ਲਓ,
ਸੋ ਹਵਾਨੇ ਤੇ ਨਾੜਾਂ, ਹਵਾਨੇ ਦਾ ਸਾਈਜ਼ ਤੁਸੀਂ ਨੋਟ ਕਰਿਓ, ਬੜੀ ਜ਼ਬਰਦਸਤ, ਬਹੁਤ ਸੋਹਣੀ ਝੋਟੀ ਦੋਸਤੋ ਵਿਕਰੀ ਵਾਲੀ ਹੈ। ਅੰਜਲ ਇੱਕ ਘਰ ਦਾ ਹੀ ਹੁੰਦਾ ਪਸ਼ੂ ਦਾ। ਬਾਈ ਲਿਆਈ ਬੱਬੂ ਇੱਧਰ ਗੇੜਾ। ਤੇ ਪਰ ਜਿੰਨੇ ਵੀਰ ਵੇਖਣਗੇ ਮੁਰਾ ਨਸਲ ਨੂੰ ਪਸੰਦ ਕਰਦੇ ਹੋ, ਮੱਝ ਨੂੰ ਪਸੰਦ ਜ਼ਰੂਰ ਕਰਨਗੇ, ਇਦਾਂ ਦੀ ਇਹਦੀ ਬਿਊਟੀ ਦਿਸਦੀ ਹੈ।
ਮੇਰਾ ਬੇਟਾ 7 ਸਾਲ ਦਾ ਜਗਜੀਤ ਤੇਰੇ ਸਾਹਮਣੇ ਆਫ ਕੈਮਰਾ ਇਹਦੇ ਤੇਲ ਲਾਉਂਦਾ ਸੀ, ਆਈਂ ਬੈਠਾ ਥੱਲੇ ਕਰਮ ਵਾਲੀ ਦੇ ਨਾਲ, ਇਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਸਹੀ ਹੈ, ਮਸਤ ਹੈ ਦੋਸਤੋ, ਕਿਉਂਕਿ ਬਰੀਡ ਪਿਓਰ ਹੈ ਤੇ ਜਿਹੜਾ ਪਿਓਰ ਨਸਲ ਹੁੰਦੀ ਜਿਹੜੀ।
ਆ ਦੂਜੇ ਪਾਸੇ ਦੀ ਨਾੜਾਂ ਤੇ ਮਾੜੇ ਜਿਹੇ ਮਾਰਿਓ ਕੈਮਰਾ। ਹਜੇ ਤਾਂ ਜਗਜੀਤ ਤੁਸੀਂ ਮੰਨ ਕੇ ਚੱਲੋ ਜਦੋਂ ਇਹਨੇ ਤਿਆਰ ਹੋਣਾ ਨਾ, ਦੁੱਧ ਤੇ ਆ ਗਈ, ਉਦੋਂ ਦੱਸਣਾ ਵੀ ਮੈਂ ਕਿਹੜੇ ਕੀ ਚੀਜ਼ ਕੀ ਹੈ।
ਸਹੀ, ਸਹੀ ਹੈ। ਸੋ ਦੋਸਤੋ ਦੇਖੋ ਤੁਸੀਂ, ਕਿਸੇ ਵੀਰ ਕੋਲ ਚੰਗੇ ਘਰ ਦਾ ਸ਼ਿੰਗਾਰ ਬਣੂਗੀ। ਤੇ ਦੂਜੀ ਗੱਲ ਇਹ ਵੀ ਹੈ ਵੀ ਇਹ ਤੁਸੀਂ ਇਹਨੂੰ ਲਾਈਵ ਵੀ ਦੇਖੋਗੇ, ਕਿਉਂਕਿ ਦੁੱਧ ਦਾ ਰਿਕਾਰਡ ਪਹਿਲੀ ਵੀਡੀਓ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਚ ਬਾਈ ਦੇ ਘਰੇ, ਦੀਪੇ ਬੰਕਸੀਪੁਰੇ ਵਾਲੇ ਦੇ ਘਰੇ ਜਿਹੜਾ ਉਹਦਾ ਦੁੱਧ ਤੁਸੀਂ ਦੇਖਿਆ। ਬਾਈ ਅੱਗੇ ਦਾ ਹੋਰ ਕਢਾ ਦੇ ਇੱਥੇ,
ਐਂ ਕਢਾ ਦੇ ਛਾਵੇਂ।
ਉਹ ਫੇਰ ਤੋਰ ਕੇ ਦਿਖਾਉਣੇ ਆ ਦੋਸਤੋ, ਕਿਉਂਕਿ ਇਦਾਂ ਦੀਆਂ ਚੀਜ਼ਾਂ ਕਦੇ-ਕਦੇ ਆਉਂਦੀਆਂ। ਇੱਕ ਯੂਟਿਊਬਰ ਹੋਣ ਦੇ ਨਾਤੇ ਦਿਲ ਕਰਦਾ ਵੀ ਤੁਹਾਨੂੰ ਇਦਾਂ ਦੀਆਂ ਮੱਝਾਂ ਗਾਵਾਂ ਜਿਹੜੀਆਂ ਉਹ ਦਿਖਾਈਏ ਵੀ ਜਿਹਦਾ ਤੁਹਾਡਾ ਵੀ ਮਨ ਖੁਸ਼ ਹੋਵੇ ਦੇਖ ਕੇ, ਬਿਊਟੀ ਦੇਖ ਕੇ, ਢਾਂਚਾ ਦੇਖ ਕੇ, ਸਿੱਖਣ ਨੂੰ ਵੀ ਮਿਲੇ। ਮੁਰਾ ਦੀ ਤੁਹਾਨੂੰ ਪਰਖ ਆਊਗੀ ਇਸ ਮੱਝ ਤੋਂ। ਨੀਲੀ ਪੇਟ ਵਾਲੀ ਮੱਝ ਹੁੰਦੀ ਹੈ ਜ਼ਿਆਦਾਤਰ, ਮੁਰਾ ਜਿਹੜੀ ਹੈ ਉਹ ਇਸ ਤਰ੍ਹਾਂ ਦਾ ਢਾਂਚਾ ਆਪਾਂ ਜ਼ਿਆਦਾ ਦੇਖਦੇ ਹਾਂ, ਤੇ ਤੁਸੀਂ ਇਹਨੂੰ ਪਿਓਰ ਮੁਰਾ ਮੰਨੋਗੇ ਜਿਵੇਂ ਪਹਿਲਾਂ ਕਿਹਾ ਸੀ।
ਅਸਲ ਚੀਜ਼ ਆ ਜਿਹਨੂੰ ਅਸਲ ਕਹਿ ਦਈਏ, ਇਹਦੀ ਜਿੰਨੀ ਇਹਦੇ ਬਾਰੇ ਬੋਲ ਲਾ ਜਗਜੀਤ ਥੋੜਾ ਵਾ, ਜਿੰਨੀ ਇਹਦੀ ਤਾਰੀਫ ਕਰ ਲਾ ਉਨੀ ਇਹਦੀ ਥੋੜੀ ਆ।
ਲਈ ਚੱਲ ਬਾਈ ਧੁੱਪ ਵੱਲ ਨੂੰ ਕੇਰਾਂ ਕੇਰਾਂ ਉਧਰ। ਸੋ ਦੋਸਤੋ ਤੁਰਦੀ ਤੋਂ ਫਿਰ ਥਣਾਂ ਵੱਲ ਨਿਗਾਹ ਮਾਰ।
ਡਿਜ਼ਾਈਨ ਨਹੀਂ ਲੱਗਦੇ ਜਗਜੀਤ ਇਦਾਂ ਦੇ, ਅਗਾੜੀ ਪਿਛਾੜੀ ਥਣ ਮੁੱਠੀ ਦਾ ਨਹੀਂ, ਲੈਂਥ ਕਿਸੇ ਥਣ ਦੀ ਲੰਬੀ, ਅਸਲ ਅਸਲ ਜਿਹਨੂੰ ਆਪਾਂ ਕਹਿ ਦਈਏ ਪੀੜ੍ਹੀ ਦੇ ਪਾਵੇ ਉਹ ਚੀਜ਼ ਲੱਗੀ ਵੀ ਹੈ।
ਸਹੀ ਹੈ। ਸੋ ਦੋਸਤੋ ਦੇਖੋ ਇਹਦੀ ਬਣਾਵਟ ਤੁਸੀਂ, ਬੜੀ ਜ਼ਬਰਦਸਤ, ਬਹੁਤ ਸੋਹਣੀ ਝੋਟੀ। ਪ੍ਰਮਾਤਮਾ ਇਹਦੀ ਉਮਰ ਲੰਬੀ ਕਰੇ ਤੇ ਇਹ ਕਰਮ ਵਾਲੀ ਕਿਸੇ ਵੀਰ ਕੋਲ ਇਦਾਂ ਦੀ ਮੁਰਾ ਤਿਆਰ ਕਰਦੇ ਵੀ ਜਦੋਂ ਕਦੇ ਉਹਦਾ ਜੀ ਕਰੇ ਕੋਈ ਬੱਚਾ ਵੇਚਣਾ ਤਾਂ ਐਡਵਾਂਸ ਬੁੱਕ ਹੀ ਹੋਵੇ। ਉਹ ਢਾਂਚਾ ਬਣਾਵਟ ਬੜੀ ਬਾਕਮਾਲ ਹੈ। ਕੱਲੀ ਦੀ ਵੀਡੀਓ ਅਲੱਗਾ ਬਣਾ ਕੇ ਦਿਖਾ ਰਹੇ ਹਾਂ, ਸਿਰਫ ਸ਼ੌਂਕ ਆਪਦਾ ਵੀ ਸ਼ੌਂਕ ਪੂਰਾ ਕਰਨਾ ਤੇ ਤੁਹਾਡੇ ਵਰਗੇ ਭਰਾ ਜਿਹੜੇ ਨਾਲ ਜੁੜੇ ਉਹਨਾਂ ਦਾ ਵੀ ਸ਼ੌਂਕ ਪੂਰਾ ਕਰਨਾ। ਸੋ ਜਿਹਨੂੰ ਪਸੰਦ ਆ ਉਹ ਤਾਂ ਰੇਟ ਦੋਸਤੋ ਫੋਨ ਤੇ ਕਨਫਰਮ ਕਰ ਲਿਓ, ਪਰ ਨੈਚੁਰਲੀ ਹੈ ਵੀ ਇੱਕ ਚੰਗੀ ਕੀਮਤ ਦੀ ਇਹ ਝੋਟੀ ਪਹਿਲੇ ਸੂਏ ਵਿਕ ਕੇ ਪੰਜਾਬ ਦੇ ਵਿੱਚ ਆਈ ਤੇ ਹੁਣ ਇਹ ਤੁਹਾਡੇ ਵਾਸਤੇ ਦੁਬਾਰਾ ਵਿਕਰੀ ਵਾਲੀ ਹੈ।
ਬਹਿ ਜਾ ਥੱਲੇ ਮਾੜਾ ਬਹਿ ਕੇ ਦਿਖਾ ਦੇ।
ਤੁਸੀਂ ਗੱਲਬਾਤ ਬਾਈ ਨਾਲ ਕਰ ਲਓਗੇ। ਨੰਬਰ ਜਿਹੜਾ ਉਹ ਇੱਥੇ ਸਕਰੀਨ ਦੇ ਉੱਤੇ ਚੱਲਦਾ।
ਨਹੀਂ ਬਹਿ ਜਾ ਜਗਜੀਤ, ਲੈ
ਸੋ ਦੋਸਤੋ ਤੁਸੀਂ ਇਹਦੀ ਬਣਾਵਟ ਦੇਖ ਸਕਦੇ ਹੋ, ਢਾਂਚੇ ਦੀ, ਹਵਾਨੇ ਦੀ ਅਗਾੜੀ ਪਿਛਾੜੀ ਉਹ ਤਾਂ ਬਾਕਮਾਲ ਦਿਸਦੀ ਹੈ।
ਚੱਲ ਬੇਟਾ ਲਾ ਦਾ ਗੇੜਾ,
ਸੋ ਲੰਬਾਈ ਦੇਖਿਓ ਦੋਸਤੋ, ਨੋਟ ਕਰਨ ਵਾਲੀ ਗੱਲ ਹੈ।
ਛੱਡ ਗੇਟ ਤੇ ਚੱਲ ਜਾ, ਗੇਟ 'ਚ ਨਾ ਬਾਹਰ ਜਾ।
ਗੇਟ ਪੇੜ ਵੀ। ਸੋ ਬਾਈ ਨੇ ਕਾਲੇ ਨੇ ਆਪਦੇ ਬੇਟੇ ਦੀ ਗੱਲ ਕੀਤੀ, ਸਾਹਮਣੇ ਫਿਰਦਾ ਤੇ ਸਾਰਾ ਤੇਲ ਉਹਨੇ ਲਾ ਕੇ ਇਹਨੂੰ ਤਿਆਰ ਕੀਤਾ, ਮਤਲਬ ਨਵਾਉਣ ਤੋਂ ਬਾਅਦ ਚ ਇੱਕ ਪਸ਼ੂ ਦੀ ਚਮਕ ਬਣਾਉਣ ਵਾਸਤੇ ਜ਼ਰੂਰੀ ਹੁੰਦਾ।
7 ਕੁ ਸਾਲਾਂ ਦਾ ਹੈ, ਇੰਨਾ ਸ਼ੌਂਕ ਆ ਨਾ ਵੇਚਣੀ ਨਹੀਂ।
ਸਹੀ ਹੈ। ਦੇਖੋ ਹਵਾ ਛੱਡ ਦੇ ਬੱਬੂ ਪੂਛ ਬਈ।
ਮੈਂ ਕਿਹਾ ਚੱਲ ਦਿਖਾ ਦਈਏ ਆਪਾਂ।
ਸੋ ਇੱਕ ਡਾਇਮੰਡ ਪੀਸ ਆ ਦੋਸਤੋ, ਮੁਰਾ ਨਸਲ ਬਲੈਕ ਗੋਲਡ ਜਿਹਨੂੰ ਕਹਿ ਸਕਦੇ ਆ, ਉਹ ਤੁਹਾਨੂੰ ਦਿਖਾ ਰਹੇ ਆ। ਕਿਵੇਂ ਦੀ ਲੱਗੀ ਤੁਸੀਂ ਜਰੂਰ ਦੱਸਿਓ, ਖਾਸ ਕਰਕੇ ਫੇਸਬੁੱਕ ਵਾਲੇ ਵੀਰ। YouTube ਤੇ ਉੱਤੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ ਤਾਂ ਸ਼ੇਅਰ ਵੀ ਜਰੂਰ ਕਰਿਓ ਵੀਡੀਓ, ਕਿਉਂਕਿ ਸੋਹਣੀਆਂ ਮੱਝਾਂ ਜਿਹੜੀਆਂ ਉਹ ਸਾਰੇ ਵੀਰ ਦੇਖਣ ਤੇ ਸ਼ੌਂਕ ਬਣੇ ਵੀ ਆਪਾਂ ਘਰਾਂ 'ਚ ਇਦਾਂ ਦੇ ਪਸ਼ੂ ਜਿਹੜੇ ਉਹ ਸੰਭਾਲੀਏ। ਅੱਜ ਦੀ ਵੀਡੀਓ ਦੀ ਇਹ ਝੋਟੀ ਵਿਕਾਊ ਹੈ।
ਆਪਾਂ ਜਗਜੀਤ ਜਿਹੜੇ ਵਿਦਾ ਕੀਤੀ ਉਦੋਂ ਵੀ ਬਣਾਉਣੀ ਆ, ਜੇ ਕਿਤੇ ਅੰਜਲ ਇਹਦਾ ਹੁੰਦਾ ਨਾ, ਪਰਮਾਤਮਾ ਉਮਰ ਰੱਖੇ, ਉਦੋਂ ਵੀ ਆਪਣੇ ਚੈਨਲ ਤੇ ਵਿਦਾ ਵੀ ਪਰਮਾਤਮਾ ਇਹਨੂੰ ਉਮਰ ਲਾਵੇ, ਜਿਹੜੇ ਭਰਾ ਨੂੰ ਵੀ ਦਿੱਤੀ ਆਪਾਂ ਵਿਦਾ ਕਰਨ ਲੱਗੇ ਉਹਨੂੰ ਵੀ ਖੁਸ਼ ਕਰ ਦਾਂਗੇ।
ਠੀਕ ਹੈ, ਓਕੇ, ਹੂੰ ਠੀਕ, ਸਹੀ, ਠੀਕ ਹੈ। ਸੋ ਦੋਸਤੋ ਇਹ ਜਦੋਂ ਬਾਈ ਕਹਿੰਦਾ ਵੀ ਵਿਕਰੀ ਹੋ ਕੇ ਇਹ ਅਗਲੇ ਘਰ ਜਾਣੀ ਹੈ ਤਾਂ ਉਦੋਂ ਇਹਦੀ ਵੀਡੀਓ ਤੁਹਾਨੂੰ ਫੇਰ ਦਿਖਾਉ।
ਕਿੱਥੇ ਵੀ ਚਲੀ ਜਾਵੇ ਸਾਰਾ ਖਰਚਾ ਆਪਣੇ ਨੂੰ ਫ੍ਰੀ ਹੈ ਇਹਦਾ, ਜਿੱਥੇ ਵੀ ਜਾਊਗੀ, ਸੌਦਾ ਕਿੰਨੇ ਦਾ ਹੋ ਜੇ, ਜਿੱਥੇ ਜਾਊਗੀ ਟਰਾਂਸਪੋਰਟੇਸ਼ਨ ਦਾ, ਖਰਚਾ ਚਾਹੇ ਜਿੱਥੇ ਤੱਕ ਚਲੀ ਜਾਵੇ ਕੱਲੀ ਤੇ ਕਿੰਨਾ ਖਰਚਾ ਆ ਜੇ, ਉਹ ਆਪਾਂ ਵਿਦ ਮੁਫਤ ਭੇਜਾਂਗੇ।
ਠੀਕ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਸੋ ਦੋਸਤੋ, ਇਹ ਬਾਈ ਕਹਿੰਦਾ ਵੀ ਕਿਰਾਇਆ ਜਿਹੜਾ ਉਹ ਆਪਦੇ ਵੱਲੋਂ ਦਿੱਤਾ ਜਾਊਗਾ। ਸੌਦਾ ਤੁਹਾਡਾ ਕਿੰਨੇ ਦਾ ਵੀ ਹੁੰਦਾ ਉਹ ਅਲੱਗ ਗੱਲ ਹੈ, ਸੌਦੇ ਤੋਂ ਬਿਨਾਂ ਤੁਹਾਡੇ ਖਰਚੇ ਨਹੀਂ ਹੋਣ ਦਿਆਂਗੇ। ਸੋ ਇਹ ਦੱਸੋ ਝੋਟੀ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ, ਆਸ ਆ ਤੁਹਾਨੂੰ ਪਸੰਦ ਆਊਗੀ। ਬਹੁਤ ਮਿਹਰਬਾਨੀ ਵੀਡੀਓ ਦੇਖਣ ਵਾਸਤੇ।